4 ਮਹੀਨੇ ਤੋਂ ਨਹੀਂ ਮਿਲ ਰਹੀ ਤਨਖਾਹ, ਸਫਾਈ ਸੇਵਕਾਂ ਨੇ ਲਗਾ ਦਿੱਤਾ ਨਗਰ ਕੌਂਸਲ ਦੇ ਦਫ਼ਤਰ ਬਾਹਰ ਧਰਨਾ। ਨਗਰ ਨਿਗਮ ਬਟਾਲਾ ਦੇ ਸਫਾਈ ਕਰਮਚਾਰੀ ਤਨਖਾਹ ਨਾ ਮਿਲਣ ਦੀ ਵਜ੍ਹਾ ਨਾਲ ਉਤਰੇ ਹੜਤਾਲ ਤੇ। ਅੱਜ ਸਵੇਰੇ ਹੀ ਸਵੱਛ ਭਾਰਤ ਯੂਨੀਅਨ ਨੇ ਨਗਰ ਨਿਗਮ ਦੇ ਗੇਟ ਸਾਹਮਣੇ ਪ੍ਰਸ਼ਾਸਨ ਖਿਲਾਫ ਕੀਤੀ ਨਾਅਰੇਬਾਜ਼ੀ। ਗੱਲਬਾਤ ਦੌਰਾਨ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਪਿਛਲੇ 4 ਮਹੀਨਿਆਂ ਤੋਂ ਸਾਨੂੰ ਤਨਖਾਹ ਨਹੀਂ ਮਿਲੀ, ਸਾਨੂੰ ਘਰ ਚਲਾਉਣਾ ਮੁਸ਼ਕਿਲ ਹੋਇਆ ਹੈ। ਅਸੀਂ ਸ਼ਹਿਰ ਦੀ ਸਫਾਈ ਕਰਦੇ ਹਾਂ, ਘਰ ਘਰ ਜਾ ਕੇ ਗਿੱਲਾ ਅਤੇ ਸੁੱਕਾ ਕੂੜਾ ਇਕੱਠਾ ਕਰਦੇ ਹਾਂ, ਸਮੇਂ ਨਾਲ ਕੰਮ ਕਰਨ ਆਉਂਦੇ ਹਾਂ। ਅਤੇ ਉਹਨਾਂ ਕਿਹਾ ਕਿ ਕਦੇ ਕਿਸੇ ਅਧਿਕਾਰੀ ਨੂੰ ਮਿਲਦੇ ਹਾਂ ਤਾਂ ਕਦੇ ਕਿਸੇ ਅਧਿਕਾਰੀ ਨੂੰ ਮਿਲਦੇ ਹਾਂ। ਸਾਡੇ ਛੋਟੇ-ਛੋਟੇ ਬੱਚੇ ਸਨ ਜਿਨ੍ਹਾਂ ਦੀ ਸਕੂਲਾਂ ਵਿੱਚ ਦਾਖਲੇ ਕਰਵਾਉਣੇ ਹਨ, ਪਰ 4 ਮਹੀਨੇ ਬੀਤ ਗਏ ਹਨ। ਜਦੋਂ ਤੱਕ ਸਾਨੂੰ ਤਨਖਾਹਾਂ ਨਹੀਂ ਮਿਲਣਗੀਆਂ, ਪ੍ਰਦਰਸ਼ਨ ਜਾਰੀ ਰਹੇਗਾ।
ਅਸੀਂ ਈਸਾ ਨਗਰ ਤੋਂ, ਇੱਥੇ ਲੋਕਲ ਹੀ ਆ। ਹਾਂਜੀ, ਫਿਰ ਵੀ ਚਲੋ ਸਾਡੀ ਡਿਊਟੀ ਹੈਗੀ ਆ ਆਪਣਾ ਭੰਡਾਰੀ ਮਹੱਲੇ ਤੇ ਰਿਕਸ਼ੇ ਤੇ ਜਾਣਾ ਪੈਂਦਾ ਵਾ। 30 ਰੁਪਏ ਤੋਂ ਘੱਟ ਤੇ ਕੋਈ ਰਿਕਸ਼ੇ ਵਾਲਾ ਵੀ ਨਹੀਂ ਲੈਂਦਾ ਹੈਗਾ ਤੇ ਰੋਜ਼ ਦਿਹਾੜੀ 60-60 ਰੁਪਏ ਕਿੱਥੋਂ ਖਰਚਾਂਗੇ ਅਸੀਂ? ਤਨਖਾਹਾਂ 4-4 ਮਹੀਨੇ ਹੋ ਗਏ ਸਾਨੂੰ ਉਤਰਾ ਤਨਖਾਹ ਨਹੀਂ ਮਿਲ ਰਹੀ ਤੇ ਉੱਤੋਂ ਜੀ ਕੰਮ ਜੀ ਪੂਰਾ ਕਰਤੇ ਅਸੀਂ ਪੂਰਾ ਹੀ ਰਹੇ ਆ ਕੰਮ, ਪਰ ਜੇ ਸਾਡੀ ਮਿਹਨਤ ਦਾ ਫਾਇਦਾ ਕੀ ਆ ਕਿ ਜੇ ਸਾਨੂੰ ਮਿਲੇ ਹੀ ਨਾ ਪੈਸੇ ਤੇ ਬੱਚੇ ਘਰ ਭੁੱਖੇ ਮਰਨ ਤੇ ਫਾਇਦਾ ਕੀ ਕੰਮ ਦਾ?
4 ਮਹੀਨੇ ਹੋ ਗਏ ਲਗਾਤਾਰ।
4 ਮਹੀਨੇ ਹੋ ਗਏ ਜੇ ਲਗਾਤਾਰ ਹੀ ਤੇ ਅੱਜ ਤੱਕ ਤਨਖਾਹਾਂ ਨਹੀਂ ਮਿਲੀਆਂ ਹੈਗੀਆਂ। ਮੰਗ ਸਾਡੀ ਇਹੋ ਕਿ ਸਾਨੂੰ ਸਾਡੀ ਜਿਹੜੀ ਮਿਹਨਤ ਹੈ ਸਾਨੂੰ ਦਿੱਤੀ ਜਾਏ ਔਰ ਜਿਹੜੀਆਂ ਛੁੱਟੀਆਂ ਕੱਟਦੇ ਆ ਉਹ ਵੀ ਸਾਡੀਆਂ ਛੁੱਟੀਆਂ ਨਾ ਕੱਟਣ।
ਅੱਛਾ, ਜਿੱਦਾਂ ਅਧਿਕਾਰੀ ਨੇ ਇੱਥੇ, ਕਿਸੇ ਅਧਿਕਾਰੀ ਨਾਲ ਗੱਲ ਹੋਈ ਸੀ ਤਨਖਾਹ ਨੂੰ ਲੈ ਕੇ ਤੁਹਾਡੀ?
ਸਾਡੀਆਂ ਅੱਗੇ ਵੀ ਮੈਡਮ ਕੋਲ ਵੀ ਅਸੀਂ ਗਏ ਹੈਗੇ। ਹਾਂਜੀ, ਤੇ ਉਹਨਾਂ ਨੇ ਕਿਹਾ ਕਿ ਤੁਹਾਡਾ ਚੈੱਕ ਜਿਹੜਾ ਵਾ ਉਹਨਾਂ ਨੂੰ ਵਿਕਾਸ ਸੈਂਟਰੀ ਨੂੰ ਪੁੱਛੋ ਜਾ ਕੇ, ਉਧਰ ਚੀਫ ਸੈਂਟਰੀ ਨੂੰ ਜਾ ਕੇ ਪੁੱਛੋ ਉਹਨਾਂ ਦੇ ਕੋਲ ਵੀ ਉਹ ਕੀ ਕਹਿੰਦੇ, ਉਹਨਾਂ ਨੂੰ ਜਾ ਕੇ ਤੁਸੀਂ ਮਿਲੋ। ਕਿਉਂਕਿ ਜਦੋਂ ਅਸੀਂ ਉਹਨਾਂ ਦੇ ਕੋਲ ਗਏ ਆ ਤੇ ਉਹਨਾਂ ਨੇ ਫੋਨ ਤੇ ਗੱਲ ਇਹਨਾਂ ਨਾਲ ਕੀਤੀ ਆ ਸਰ, ਆਪਣਾ ਸੈਂਟਰੀ ਸਰ ਨਾਲ, ਤੇ ਉਹਨਾਂ ਦੇ ਕੋਲ ਜਦੋਂ ਅਸੀਂ ਗਏ ਆ ਤੇ ਉਹਨਾਂ ਨੇ ਕਿਹਾ ਕਿ ਜਾ ਕੇ ਉਹਨਾਂ ਨਾਲ ਗੱਲ ਕਰੋ। ਅਸੀਂ ਉਹਨਾਂ ਨਾਲ ਗੱਲ ਕੀਤੀ ਆ, ਪਰ ਉਹਨਾਂ ਨੇ ਇਹ ਗੱਲ ਕਹੀ ਆ ਕਿ ਜਾ ਕੇ ਤੁਸੀਂ ਸੈਂਟਰੀ ਨਾਲ ਗੱਲ ਕਰੋ। ਜਦੋਂ ਸੈਂਟਰੀ ਨਾਲ ਗੱਲ ਕੀਤੀ ਆ ਤੇ ਉਹ ਕਹਿੰਦੇ ਕਿ ਮਤਲਬ ਕਿ ਸਾਰੇ ਜਿੰਨੇ ਵੀ ਮੌਜੂਦਾ ਬੰਦੇ ਆ, ਅਸੀਂ ਥੋੜੀ ਨਾ ਲਿਸਟ ਬਣਾਉਣੀ ਆ, ਲਿਸਟ ਇਹਨਾਂ ਨੇ ਬਣਾਉਣੀ ਆ, ਅਸੀਂ ਥੋੜੀ ਲਿਸਟ ਬਣਾਵਾਂਗੇ। ਲਿਸਟ ਇਹਨਾਂ ਦਾ ਕੰਮ ਹੈ। ਜੇ ਸਾਡੇ ਕੋਲ ਕੰਮ ਲੈ ਰਹੇ ਤੇ ਲਿਸਟਾਂ ਬਣਾਉਣਾ ਇਹਨਾਂ ਦਾ ਕੰਮ ਹੈ। ਜਿੰਨੇ ਬੰਦੇ ਕੰਮ ਕਰ ਰਹੇ ਮੌਜੂਦਾ, ਉਹਨਾਂ ਦੀਆਂ ਤਨਖਾਹਾਂ ਤੇ ਦੇਣ, ਪਰ ਦੇਵੇ ਕੌਣ? ਇਸ ਕਰਕੇ ਬਸ ਸਾਨੂੰ ਖਰਾਬ ਕਰ ਰਹੇ। ਇਸ ਹਫਤੇ ਸੋਮਵਾਰ ਪਾ ਦਾਂਗੇ, ਮੰਗਲਵਾਰ ਪਾ ਦਾਂਗੇ, ਬਸ ਇਹ ਸਾਡਾ ਇਹੀ ਹੈਗਾ।
ਆਪਣੀਆਂ ਤਨਖਾਹਾਂ ਲਈ ਜਾਣ ਡੇ।
ਸਾਡੀਆਂ ਆਪ ਲੱਖ ਲੱਖ ਰੁਪਈਆ ਤਨਖਾਹ ਲੈ ਰਹੇ, ਸਾਡੀ 7000 ਰੁਪਈਆ ਤਨਖਾਹ ਦੇ ਨਾਲ ਦੱਸੋ ਕੀ ਅਸੀਂ ਕੀ ਕਰਾਂਗੇ? ਸਾਡੀ ਉਹ ਵੀ ਪੂਰੀ ਨਹੀਂ ਮਿਲਦੀ ਹੈਗੀ ਤਨਖਾਹ ਜੇ।
ਜੀ, ਆਪਾਂ ਪਿਛਲੇ 4-5 ਮਹੀਨਿਆਂ ਤੋਂ ਇੱਥੇ ਕੰਮ ਕਰ ਰਹੇ ਹਾਂ ਜੀ ਕਾਰਪੋਰੇਸ਼ਨ ਦੇ ਅੰਦਰ, ਤੇ ਸਾਨੂੰ ਜਿਹੜੀ ਆ ਤਨਖਾਹ ਕਾਫੀ ਟਾਈਮ ਤੋਂ ਜਿਹੜੀ ਆ 4 ਮਹੀਨੇ ਤੋਂ ਮਿਲ ਨਹੀਂ ਰਹੀ। ਉਹਦੇ ਕਾਰਨ ਅੱਜ ਸਾਰੇ ਆਪਾਂ ਸਾਥੀ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਜੀ।
ਕਿਸੇ ਅਧਿਕਾਰੀ ਨਾਲ ਕਿਉਂ ਨਹੀਂ ਮਿਲਦੀ ਫਿਰ ਤਨਖਾਹ ਜੀ?
ਤਕਰੀਬਨ ਜੀ ਸਾਰਿਆਂ ਨੂੰ ਕਿਹਾ ਜੇ, ਕੱਲੇ ਕੱਲੇ ਦੇ ਅੱਗੇ ਤਰਲੇ ਮਾਰ ਕੇ ਦੇਖੇ ਆ ਜੀ, ਨਹੀਂ ਕੋਈ ਵੀ ਮੰਨਦਾ ਜੇ। ਸਾਰੇ ਇੱਕੋ ਗੱਲ ਕਹਿੰਦੇ ਜੀ, ਠੇਕੇਦਾਰ ਨਹੀਂ ਤੁਹਾਡੇ ਬੰਦੇ ਪੂਰੇ ਕਰਦਾ ਫਲਾਣ ਦੀ। ਜਿੰਨੇ ਹੈਗੇ ਜੇ ਉਹਨਾਂ ਨੂੰ ਤਨਖਾਹ ਦਿਓ ਜੀ, ਬੰਦੇ ਪੂਰੇ ਸਾਡੇ। ਬੰਦੇ ਆ ਕੇ ਦੇਖਣ, ਬੈਠੋ ਗਿਣਤੀ ਮਾਰਨ।
ਤਨਖਾਹ ਕਿੰਨੀ ਹੈ?
6900 ਰੁਪਈਆ ਭਾਜੀ ਤਨਖਾਹ ਜੇ ਸਾਡੀ। ਜਨਵਰੀ ਮਹੀਨੇ ਤਨਖਾਹ ਮਿਲੀ ਆ, ਅੱਜ ਵੇਖੋ ਜੀ, ਅੱਜ ਮਾਰਚ ਮਹੀਨਾ ਚੱਲਣ ਡਿਆ ਜੇ, ਮਈ, ਅਜੇ ਤੱਕ ਨਹੀਂ ਮਿਲੀ ਕਦੇ ਵੀ।
ਤੇ ਕੀ ਜਦੋਂ ਤੁਸੀਂ ਕਹਿੰਦੇ ਹੋ ਤਾਂ ਕੀ ਕਹਿੰਦੇ, ਸਟਾਫ ਨਹੀਂ ਤੁਹਾਡਾ ਪੂਰਾ ਜਾਂਦੇ ਬੰਦੇ?
ਨਹੀਂ ਜੀ, ਹਰ ਵਾਰੀ ਇਹ ਸਟਾਫ ਗਿਣਦੇ ਆ, ਸਟਾਫ ਤਾਂ ਪੂਰਾ, ਪਰ ਇਹ ਹਰ ਵਾਰੀ ਗਿਣਦੇ ਆ। ਹਰ ਵਾਰੀ ਗਿਣ ਕੇ ਕੋਈ ਹੱਲਾ ਕਰਨਾ ਪੈਂਦਾ ਤੇ ਫੇਰ ਉਹਨੂੰ ਜਾ ਕੇ ਤਨਖਾਹ ਮਿਲਦੀ ਹੈ।
ਅੱਛਾ, ਯਾਨੀ ਕਿ ਧਰਨਾ ਦੋਗੇ ਤੇ ਫੇਰ ਹੀ ਤਨਖਾਹ ਮਿਲਣੀ।
ਬਿਲਕੁਲ ਜੀ ਬਿਲਕੁਲ, ਹਰ ਵਾਰੀ ਜਿੰਨੀ ਵਾਰੀ ਧਰਨਾ ਲਾਈਏ ਉਨੀ ਵਾਰੀ ਤਨਖਾਹ ਮਿਲਦੀ, ਉਸ ਤੋਂ ਬਗੈਰ ਤਨਖਾਹ ਮਿਲਦੀ ਨਹੀਂ ਇਹਨੂੰ।
ਹੁਣ ਕੋਈ ਆ ਕੇ ਕਹਿ ਕੇ ਗਿਆ ਤੁਹਾਨੂੰ ਤਨਖਾਹ ਦੇਣ ਵਾਸਤੇ?
ਅਜੇ ਤੱਕ ਤੇ ਜੀ ਕੋਈ ਨੁਮਾਇੰਦਾ ਨਹੀਂ ਆਇਆ ਜੀ ਦਫ਼ਤਰ ਦਾ।
ਨਹੀਂ ਸਰ, ਕਮਿਸ਼ਨਰ ਮੈਡਮ ਕੋਲ ਗਏ, ਦੱਸੋ,
ਆਪਾਂ ਮੈਡਮ ਕੋਲ ਵੀ ਜਾ ਕੇ ਪੇਸ਼ ਹੋਏ ਹਾਂ, ਉਹ ਬੋਲਦੇ ਵੀ ਤੁਹਾਨੂੰ ਚੈੱਕ ਦੇ ਦਿੱਤਾ ਆ, ਪਰ ਅੰਦਰੋਂ ਚੈੱਕ ਮਿਲਦਾ ਨਹੀਂ।
ਉਹ ਕਹਿੰਦੇ ਤੁਹਾਡੀ ਤਨਖਾਹ ਦੇਤੀ ਭਾਈ 4 ਸਾਲ ਤੋਂ ਕੰਮ ਕਰਨ ਡੇ ਆ ਤੇ ਵੇਖੋ ਜੀ, 4 ਸਾਲ ਦੇ ਇਹਨਾਂ ਕੋਲ ਬੰਦੇ ਨਹੀਂ ਪੂਰੇ ਹੋਣ ਡੇ। ਪਹਿਲਾਂ ਤਨਖਾਹਾਂ ਸਾਡੀਆਂ ਬਿਲਕੁਲ ਸਹੀ ਪੈਂਦੀਆਂ ਰਹੀਆਂ, ਹੁਣ ਆਹ 4 ਮਹੀਨੇ ਜਿਉਂ ਨਵਾਂ ਸਾਲ ਚੜ੍ਹੇ ਜੇ, ਕਹਿੰਦੇ ਤੁਹਾਡੇ ਬੰਦੇ ਨਹੀਂ ਪੂਰੇ ਹੈਗੇ ਜੀ। ਤਿੰਨ ਤਿੰਨ ਵਾਰੀ ਸਰ ਬੰਦਿਆਂ ਦੇ ਨਾਂ ਲਿਖ ਕੇ ਭੇਜੇ ਆ, ਪਰ ਫੇਰ ਵੀ ਇਹ ਕਹਿੰਦੇ ਤੁਹਾਡੇ ਬੰਦੇ ਨਹੀਂ ਪੂਰੇ ਹੈਗੇ। ਨਾ ਕੋਈ ਮਗਰ ਆਣ ਕੇ ਬੰਦੇ ਗਿਣਤੀ ਕਰਦਾ ਇਹ, ਨਾ ਕੋਈ ਗੱਲ ਨਾ ਬਾਤ। ਸਿਰਫ ਇਹ ਕਹਿੰਦੇ ਕੰਮ ਕਰੋ, ਕੰਮ ਅਸੀਂ ਕਰ ਰਹੇ ਆ, ਪਰ ਤਨਖਾਹਾਂ ਚੌਂ ਚੌਂ ਮਹੀਨੇ ਦੀ ਜਮ੍ਹਾਂ ਹੋ ਗਈਆਂ ਜੇ, ਹੱਲੇ ਤੱਕ ਨਹੀਂ ਜੇ ਪਾਣ ਡੇ।
ਅੱਛਾ, 6900 ਰੁਪਏ ਨਾਲ ਦੇ ਕਹਿੰਦੇ।
ਤੇ ਸਰ 6900 ਰੁਪਇਆ ਤਨਖਾਹ ਵਾ ਤੇ ਕੱਟਦੇ ਸਾਡੀ ਸਰ ਜੀ, ਤੁਹਾਨੂੰ ਦੱਸੀਏ 300 ਰੁਪਇਆ ਦਿਹਾੜੀ ਕੱਟਦੇ ਆ, ਦਿੰਦੇ 250 ਵਾ। ਛੁੱਟੀਆਂ ਵੀ ਕੱਟੀ ਜਾਂਦੇ ਸਾਡੀਆਂ। ਤੇ ਬਾਕੀ ਆ ਬੀਬੀਆਂ ਸਾਰੀਆਂ ਦੇ ਬੱਚੇ ਵੇਖ ਲਓ, ਹਲੇ ਤੱਕ ਘਰੇ ਜੇ 4 ਮਹੀਨੇ ਤਨਖਾਹ, ਹਲੇ ਤੱਕ ਬੱਚੇ ਦੀਆਂ ਐਡਮਿਸ਼ਨਾਂ ਤੱਕ ਨਹੀਂ ਹੋਈਆਂ।
ਕੋਈ ਕਿਤਾਬਾਂ ਨਹੀਂ ਦਿੱਤੀਆਂ ਲੈ ਕੇ।
ਬੱਚੇ ਘਰ ਜੇ 10-10 20-20 ਰੁਪਇਆ ਸਾਡੇ ਕੋਲ ਮੰਗ ਕੇ ਚੋਰੀਆਂ ਕਿਰਾਇਆ ਖਰਚ ਕੇ ਆਂਡੀਆਂ ਜੇ। ਕਮਿਸ਼ਨਰ ਮੈਡਮ ਕੋਲ ਉਦਣ ਗਏ ਸੀ ਸਰ ਆਪਾਂ, ਤੇ ਕਮਿਸ਼ਨਰ ਮੈਡਮ ਕਹਿੰਦੀ ਤੁਹਾਡਾ ਚੈੱਕ ਜੀ ਆਪਣੇ ਦਿਲਬਾਗ ਸਰ ਉਹਨਾਂ ਨੂੰ ਦੇਤਾ। ਤੇ ਦਿਲਬਾਗ ਸਰ ਉਹਨਾਂ ਕੋਲ ਕਹਿੰਦੇ ਆਪੋ ਆਪਣੇ ਤੁਸੀਂ ਆਪਣੇ ਅਕਾਊਂਟ ਨੰਬਰ ਦਿਓ, ਤੁਹਾਡੀਆਂ ਤਨਖਾਹਾਂ ਕੱਲੀਆਂ ਕੱਲੀਆਂ ਪੈਣਗੀਆਂ। ਸਰ ਅੱਗੇ ਸਟਾਫ ਸਾਰੇ ਦੀਆਂ ਤਨਖਾਹਾਂ ਪੈਂਦੀਆਂ ਸੀ, ਹੁਣ ਕੱਲੇ ਕੱਲੇ ਦੀਆਂ ਕਿੱਦਾਂ ਪਾਣੀਆਂ ਇਹਨਾਂ ਨੇ? ਜਿਨ੍ਹਾਂ ਨੂੰ ਪਤਾ ਹੈ ਕਿ 3 ਮਹੀਨੇ ਚੈੱਕ ਆਪਣਾ ਠੇਕਾ ਬੰਦ ਹੋ ਗਿਆ, ਤੇ ਸਾਨੂੰ ਦੱਸ ਦਿੰਦੇ ਆਪਾਂ ਕੰਮ ਨਾ ਆਉਂਦੇ। ਵਾਲਿਆਂ ਦਾ ਠੇਕਾ, ਟਰਾਲੀ ਵਾਲਿਆਂ ਦਾ ਠੇਕਾ, ਉਹਨਾਂ ਦੀਆਂ ਤਨਖਾਹਾਂ ਵੇਲੋ ਟਾਈਮ ਨਾਲ ਦੇਈ ਜਾਂਦੇ ਆ।
ਉਹ ਪੈਣ ਡਈ ਆ।
ਅਸੀਂ ਘਰਾਂ 'ਚੋਂ ਗਿੱਲਾ ਸੁੱਕਾ ਕੂੜਾ ਵੱਖ ਵੱਖ ਲਿਆਂਦੇ ਆ, ਖਾਦ ਬਣਾਉਣ ਵਾਸਤੇ ਸਾਨੂੰ ਕਹਿੰਦੇ ਖਾਦ ਬਣਾਉਣ ਡੇ ਆ, ਸਾਰੇ ਕੰਮ ਕਰਨ ਡੇ ਆ, ਪਰ ਫੇਰ ਵੀ ਇਹ ਤਨਖਾਹਾਂ ਟਾਈਮ ਨਾਲ ਨਹੀਂ ਜੇ ਦੇਣ ਡੇ।
ਜਨਾਨੀਆਂ ਗੋਡੇ 'ਚ ਹੱਥ ਮਾਰਦੀਆਂ,
ਕਮਿਸ਼ਨਰ ਮੈਡਮ ਨੇ ਵੀ ਇਹੋ ਗੱਲ ਕਹੀ ਹੈ, ਤੁਹਾਡੀ ਤਨਖਾਹ ਦਿਲਬਾਗ ਸਰ ਉਹਨਾਂ ਨੂੰ ਦੇਤੀ ਆ, ਉਹਨਾਂ ਕੋਲ ਲਓ ਜਾ ਕੇ।
ਅੱਛਾ, ਹੁਣ ਠੇਕਾ ਜਿਸ ਤਰ੍ਹਾਂ ਤੁਸੀਂ ਦੱਸਣ ਦੇ ਕੋਈ ਬੰਦ ਕਰ ਦਿੱਤਾ ਗਿਆ, ਤੇ ਅੱਗੋਂ ਫਿਰ ਕਿੱਦਾਂ ਕੰਮ ਚੱਲੇਗਾ?
ਬੱਚੇ ਸਾਡੇ ਭੁੱਖੇ ਮਰਨ ਡੇ ਆ।
ਸਰ ਇਹ ਵਿਕਾਸ ਸਰ ਉਹਨਾਂ ਨੇ ਕਿਹਾ ਜੇ ਪਰਸੋਂ ਮੀਟਿੰਗ ਦੇ ਵਿੱਚ ਕਿ ਠੇਕਾ ਤੁਹਾਡਾ ਬੰਦ ਹੋ ਗਿਆ ਜੀ, ਇਹ ਵਿਕਾਸ ਨੂੰ ਆਪਾਂ ਨਿਸ਼ਾਨ ਨੂੰ ਚੈੱਕ ਦੇ ਦਈਏ, ਨਿਸ਼ਾਨ ਤੁਹਾਨੂੰ ਚੈੱਕ ਨਾ ਦੇਗਾ ਫਿਰ ਤੁਸੀਂ ਕੀ ਕਰੋਗੇ? ਤੇ ਆਪਾਂ ਵਿਕਾਸ ਸਰ ਉਹਨਾਂ ਨੇ ਕਿਹਾ ਵੀ ਤੁਸੀਂ ਤਨਖਾਹਾਂ ਸਿੱਧੀਆਂ ਹੀ ਪਾ ਦਿਓ, ਤੇ ਸਿੱਧੀਆਂ ਵੀ ਨਹੀਂ ਤਨਖਾਹਾਂ ਸਾਡੀਆਂ ਪਾਉਣ ਡੇ ਸਰ।
ਜੇ ਨਿਸ਼ਾਨ ਨਹੀਂ ਪਾਓ ਲੈ ਲਾਂਗੇ।
ਅੱਛਾ, ਇਸ ਤੋਂ ਅੱਗੇ ਕੀ ਕਰਾਂਗੇ ਜਦੋਂ ਠੇਕਾ ਹੀ ਬੰਦ ਹੋ ਗਿਆ, ਫਿਰ ਅੱਗੋਂ ਕੰਮ ਕਰੋਗੇ?
ਸਰ ਇਹ ਤੋਂ ਅੱਗੇ ਫਿਰ ਇਹਨਾਂ ਨੂੰ ਚਾਹੀਦਾ ਕੰਮ ਚਾਹੀਦਾ ਬੰਦ ਕਰਵਾ ਦੇਣ।
ਕੰਮ ਕਰਾਈ ਜਾਂਦੇ ਹੋ ਤੁਸੀਂ?
ਹਾਂਜੀ, ਕੰਮ ਸਾਡੇ ਕੋਲ 3 ਮਹੀਨੇ ਤੋਂ ਸਰ ਰੈਗੂਲਰ ਲੈਣ ਡੇ ਆ, 7 ਵਜੇ ਤੇ ਡਿਊਟੀ ਆ, 7 ਵਜੇ ਆਈਦਾ, 3 ਵਜੇ ਕਹਿੰਦੇ ਆ, 3 ਵਜੇ ਜਾਈਦਾ। ਤੇ ਬਾਕੀ ਤਨਖਾਹ ਬਾਰੇ ਨਹੀਂ ਜੇ ਕੋਈ ਗੱਲ ਕਰਦਾ ਅਫਸਰ ਸਾਡੀ।
ਮੰਗ ਕੀ ਕਰਦੇ ਹੋ?
ਮੰਗ ਸਰ ਇਹੋ ਹੀ ਹੈ ਕਿ ਇਹਨਾਂ ਬੰਦਿਆਂ ਦੀਆਂ ਤਨਖਾਹਾਂ ਟਾਈਮ ਨਾਲ ਦਿੱਤੀਆਂ ਜਾਣ ਜਿਹੜੇ ਮਹੀਨੇ ਦੀਆਂ ਹੈਗੀਆਂ। ਜੇ ਠੇਕਾ ਕੈਂਸਲ ਹੋ ਗਿਆ ਤੇ ਇਹਨਾਂ ਨੂੰ ਦੱਸ ਦਿੱਤਾ ਜਾਵੇ, ਜਾ ਕੇ ਆਪਣਾ ਕਿਤੇ ਕੰਮ ਕਾਰ ਕਰਨ ਵਾਲੇ ਬਣਨ। ਤੇ ਆਪਾਂ ਕਮੇਟੀ ਤੋਂ ਫਿਰ ਇਹੋ ਚਾਹੁੰਦੇ ਹਾਂ ਜੀ।